ਗੁਰ ਸਿੱਖੀ ਹੈ ਦੋ ਸ਼ਬਦਾਂ ਦਾ ਸੁਮੇਲ, ਇੱਕ ਪ੍ਰੀਤ ਤੇ ਦੂਜੀ ਪ੍ਰਤੀਤ। ਜਿਵੇਂ ਪੰਛੀ ਨੂੰ ਉੱਡਣ ਵਾਸਤੇ ਦੋ ਖੰਭਾਂ ਦੀ ਲੋੜ ਪੈਂਦੀ ਹੈ ਨਾ, ਇਸ ਤਰ੍ਹਾਂ ਸਿੱਖ ਬਣਨ ਵਾਸਤੇ ਦੋਨਾਂ ਦੀ ਜ਼ਰੂਰਤ ਹੈ। ਮਨੁੱਖ ਦੇ ਅੰਦਰ, ਜਗਿਆਸੂ ਜਨ ਦੇ ਅੰਦਰ ਇਹ ਦੋਵੇਂ ਗੁਣ ਹੋਣੇ ਜ਼ਰੂਰੀ ਨੇ। ਪ੍ਰੀਤ ਵੀ ਹੋਵੇ ਗੁਰੂ ਲਈ ਤੇ ਪ੍ਰਤੀਤ ਵੀ ਹੋਵੇ ਗੁਰੂ ਲਈ। ਇਹ ਨਾ ਹੋਵੇ ਪ੍ਰੀਤ ਕਰਦਾ ਹੋਵੇ ਤੇ ਪ੍ਰਤੀਤ ਨਾ ਹੋਵੇ। ਪ੍ਰਤੀਤ ਦਾ ਅਰਥ ਹੈ ਭਰੋਸਾ। ਪ੍ਰੀਤ ਵੀ ਹੋਵੇ ਤੇ ਪ੍ਰਤੀਤ ਵੀ ਹੋਵੇ, ਦੋਨਾਂ ਦਾ ਸੁਮੇਲ ਹੀ ਸਿੱਖੀ ਦੀ ਖੇਡ ਹੈ। ਜੇ ਪ੍ਰੀਤ ਹੈ, ਪ੍ਰਤੀਤ ਨਹੀਂ, ਤਾਂ ਵੀ ਅਧੂਰਾਪਨ ਹੈ, ਤੇ ਜੇ ਪ੍ਰਤੀਤ ਕਰਦਾ, ਪ੍ਰੀਤ ਨਹੀਂ ਕਰਦਾ, ਤਾਂ ਵੀ ਅਧੂਰਾਪਨ। ਇਹਨਾਂ ਦੋਨਾਂ ਗੁਣਾਂ ਦਾ ਹੋਣਾ ਲਾਜ਼ਮੀ ਹੈ। ਸਿੱਖੀ ਨੂੰ ਸਿੱਖਣ ਵਾਲੇ ਮਰਜੀਵੜਿਆਂ ਨੇ ਧਰਮ ਦੀ ਦੁਨੀਆ ਦੇ ਅੰਦਰ ਗੁਰੂ ਨਾਨਕ ਦੇ ਉਪਦੇਸ਼ ਨੂੰ ਸਿੱਖਣ ਵਾਸਤੇ, ਕਮਾਉਣ ਵਾਸਤੇ, ਸੱਚ ਜਾਣਿਆ ਜੇ ਆਪਣਾ ਬੰਦ ਬੰਦ ਵੀ ਕਟਾਇਆ ਕਿ ਕਿਤੇ ਗੁਰੂ ਨਾਨਕ ਦੀ ਰਹਿਮਤ, ਸਿੱਖੀ ਦੀ ਦਾਤ ਝੋਲੀ ਵਿੱਚ ਪੈ ਜਾਏ। ਸਿੱਖੀ ਨੂੰ ਸਿੱਖਣ ਵਾਲਿਆਂ ਨੇ ਖੋਪਰ ਵੀ ਲੁਹਾਏ ਨੇ।